ਜਿੱਥੇ ਭਾਰਤ ਦੇ ਵਿੱਚ ਇਸ ਵੇਲੇ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ ਤੇ ਜਿਸ ਦੇ ਉੱਤੇ ਪੂਰੀ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਇਸ ਦੇ ਨਾਲ ਹੀ ਇਸ ਵੇਲੇ ਮਾਲਦੀਵ ਦੇ ਵਿੱਚ ਵੀ ਚੋਣਾਂ ਲਗਾਤਾਰ ਜਾਰੀ ਨੇ ਤੇ ਜਿੱਥੇ ਤਰਾਨਵੇਂ ਸੀਟਾਂ ਦੇ ਉੱਤੇ VOTING ਹੋ ਚੁੱਕੀ ਹੈ ਤੇ ਗਿਣਤੀ ਉੱਥੇ ਚੱਲ ਰਹੀ ਹੈ। ਤਾਂ ਇਸ ਦੇ ਚੱਲਦੇ ਮਾਲਦੀਵ ਦੇ ਵਿੱਚ ਸੰਸਦੀ ਚੋਣਾਂ ਦੇ ਲਈ VOTING ਤੋਂ ਬਾਅਦ ਹੁਣ ਵੋਟਾਂ ਦੀ ਗਿਣਤੀ ਹੋ ਰਹੀ ਹੈ ਤੇ ਭਾਰਤ ਦੇ ਨਾਲ ਨਾਲ ਚੀਨ ਵੀ ਮਾਲਦੀਵ ਦੇ ਨਾਲ ਸਬੰਧਾਂ ਦੇ ਵਿੱਚ ਖਟਾਸ ਦੇ ਕਾਰਨ ਇਹਨਾਂ ਚੋਣਾਂ ਉੱਤੇ ਨਜ਼ਰ ਰੱਖ ਰਿਹਾ। ਜਾਣਕਾਰੀ ਦੇ ਅਨੁਸਾਰ ਪ੍ਰਧਾਨ ਮੁਹੰਮਦ ਮਾਇਜ਼ੂ ਦੀ ਅਗਵਾਈ ਵਾਲੀ ਪੀਪਲਜ਼ ਨੈਸ਼ਨਲ ਕਾਂਗਰਸ ਯਾਨੀ ਕਿ ਪੀਐਨਸੀ ਮਾਲਦੀਵ ਦੇ ਵਿੱਚ ਸੰਸਦੀ ਚੋਣਾਂ ਵਿੱਚ ਜਿੱਤ ਦੇ ਵੱਲ ਵਧ ਰਹੀ ਹੈ। ਮਿਲੀ ਜਾਣਕਾਰੀ ਦੇ ਮੁਤਾਬਕ ਮਾਲਦੀਵ ਨੇ ਚੋਣ ਕਮਿਸ਼ਨ ਜੋ ਹੈ ਉਹਨੇ ਕਿਹਾ ਕਿ ਤਰਾਨਵੇਂ ਸੀਟਾਂ ਦੇ ਵਿੱਚੋਂ ਛਿਆਸੀ ਸੀਟਾਂ ਦੇ ਨਤੀਜੇ ਹੁਣ ਤੱਕ ਐਲਾਨੇ ਗਏ ਨੇ, ਜਿਨ੍ਹਾਂ ਵਿੱਚੋਂ ਰਾਸ਼ਟਰਪਤੀ ਮਾਇਜ਼ੂ ਦੀ ਪੀਐਨਸੀ ਪਾਰਟੀ ਨੇ ਛਿਆਹਠ ਸੀਟਾਂ ਜਿੱਤੀਆਂ ਨੇ। ਇਹ ਅੰਕੜਾ ਬਹੁਮਤ ਤੋਂ ਵੀ ਜ਼ਿਆਦਾ ਹੈ, ਜਿਸ ਕਾਰਨ ਮਾਇਜ਼ੂ ਦੀ ਪਾਰਟੀ ਮਾਲਦੀਵ 'ਚ ਫਿਰ ਤੋਂ ਆਪਣੀ ਸਰਕਾਰ ਬਣਾ ਸਕਦੀ ਹੈ। ਤੇ ਵਿਰੋਧੀ ਮਾਲਦੀਵੀਅਨ ਡੈਮੋਕ੍ਰੈਟਿਕ ਪਾਰਟੀ ਯਾਨੀ ਕਿ ਐਮਡੀਪੀ, ਜਿਸ ਨੇ ਪਿਛਲੇ ਸਾਲ ਰਾਸ਼ਟਰਪਤੀ ਚੋਣਾਂ ਹਾਰਨ ਤੋਂ ਪਹਿਲਾਂ ਇੰਡੀਆ ਫਸਟ ਨੀਤੀ ਅਪਣਾਈ ਸੀ, ਸਿਰਫ ਪੰਦਰਾਂ ਸੀਟਾਂ ਉੱਤੇ ਅੱਗੇ ਸੀ। ਜੇਕਰ ਰਾਸ਼ਟਰਪਤੀ ਮਾਇਜ਼ੂ ਦੀ ਪਾਰਟੀ ਜਿਹੜੀ ਹੈ ਉਹ ਸਰਕਾਰ ਬਣਾਉਂਦੀ ਹੈ ਤਾਂ hind mahasagar ਨਾਲ ਭਾਰਤ ਦੇ ਸਬੰਧ ਪ੍ਰਭਾਵਿਤ ਹੋ ਸਕਦੇ ਨੇ। ਤੇ ਹੁਣ ਜੇ ਗੱਲ ਕਰੀਏ ਉੱਥੇ ਵੋਟਾਂ ਦੀ ਕਿ ਕਿੰਨੀਆਂ ਵੋਟਾਂ ਉੱਥੇ ਪਈਆਂ ਜਾਂ ਕਿੰਨੇ ਲੋਕਾਂ ਨੇ ਵੋਟਾਂ, ਕਿੰਨੀਆਂ ਸੀਟਾਂ ਤੇ ਵੋਟਾਂ ਪਈਆਂ ਨੇ, ਤਾਂ ਇਸ ਤੋਂ ਇਲਾਵਾ ਮਾਲਦੀਵ ਡਿਪਲੋਮੈਂਟ ਅਲਾਇੰਸ, ਜਮਹੂਰੀ ਪਾਰਟੀ ਅਤੇ ਆਜ਼ਾਦ ਉਮੀਦਵਾਰ ਮਿਲ ਕੇ ਕੁੱਲ ਸੱਤ ਸੀਟਾਂ ਉੱਤੇ ਅੱਗੇ ਚੱਲ ਰਹੇ ਹਨ ਤੇ ਜਿਸ ਤੋਂ ਪਤਾ ਇਹ ਲੱਗਦਾ ਹੈ ਕਿ ਪੀਐਨਸੀ ਆਰਾਮ ਨਾਲ ਸੰਸਦ 'ਚ ਬਹੁਮਤ ਦਾ ਅੰਕੜਾ ਪਾਰ ਕਰ ਲਵੇਗੀ। ਮਾਲਦੀਵ 'ਚ ਸਰਕਾਰ ਚੁਣਨ ਦੇ ਲਈ ਕੁੱਲ ਦੋ ਲੱਖ ਚੁਰਾਸੀ ਹਜ਼ਾਰ ਲੋਕਾਂ ਨੇ ਤਰਾਨਵੇਂ ਸੰਸਦੀ ਸੀਟਾਂ ਉੱਤੇ VOTING ਕੀਤੀ ਹੈ ਤੇ ਚੋਣ ਪ੍ਰਚਾਰ ਦੌਰਾਨ ਪੀਐਨਸੀ ਨੇ ਵੋਟਰਾਂ ਨੂੰ ਬਹੁਮਤ ਤੋਂ ਵੱਧ ਸੀਟਾਂ ਜਿੱਤਣ ਦੀ ਅਪੀਲ ਕੀਤੀ ਸੀ ਤਾਂ ਜੋ ਮਾਇਜ਼ੂ ਦੀ ਸਰਕਾਰ ਆਪਣਾ ਵਾਅਦਾ ਜਲਦੀ ਪੂਰਾ ਕਰ ਸਕੇ। ਪੀਐਨਸੀ ਦੇ ਚੋਣ ਵਾਅਦੇ ਦੇ ਵਿੱਚ ਦੋ ਹੈਲੀਕਾਪਟਰ ਅਤੇ ਇੱਕ ਜਹਾਜ਼ ਚਲਾਉਣ ਲਈ ਮਾਲਦੀਵ ਦੇ ਵਿੱਚ ਤੈਨਾਤ ਭਾਰਤੀ ਫੌਜੀ ਕਰਮਚਾਰੀਆਂ ਨੂੰ ਵਾਪਸ ਭੇਜਣਾ ਵੀ ਸ਼ਾਮਲ ਹੈ। ਤੇ ਇਹਦੇ ਨਾਲ ਨਾਲ ਪਿਛਲੇ ਸਾਲ ਸੱਤਾ ਵਿੱਚ ਆਉਣ ਤੋਂ ਬਾਅਦ ਰਾਸ਼ਟਰਪਤੀ ਮਾਇਜ਼ੂ ਨੇ ਭਾਰਤ ਨਾਲ ਮਾਲਦੀਵ ਦੇ ਸਬੰਧਾਂ 'ਚ ਖਟਾਸ ਆ ਗਈ ਸੀ। ਮਾਲਦੀਵ ਨੇ ਭੋਜਨ ਸੁਰੱਖਿਆ ਅਤੇ ਸਿਹਤ ਸੰਭਾਲ ਲਈ ਭਾਰਤ ਉੱਤੇ ਆਪਣੀ ਨਿਰਭਰਤਾ ਨੂੰ ਘਟਾਉਣ ਦੇ ਲਈ ਕਈ ਕਦਮ ਚੁੱਕੇ ਨੇ ਤੇ ਜਿਸ ਵਿੱਚ ਖਾਦ ਪਦਾਰਥਾਂ ਅਤੇ ਫਾਰਮਾਸਿਊਟੀਕਲ ਉਤਪਾਦਾਂ ਦੀ ਸਪਲਾਈ ਤੱਕ ਤੁਰਕੀ ਅਤੇ ਹੋਰ ਦੇਸ਼ਾਂ ਨਾਲ ਸਮਝੌਤਿਆਂ ਉੱਤੇ ਦਸਤਖਤ ਵੀ ਕੀਤੇ ਗਏ ਨੇ। ਇਹ ਸਭ ਦੇ ਚੱਲਦੇ ਇਹ ਵੀ ਹੈ ਕਿ ਜੇਕਰ ਮਾਇਜ਼ੂ ਦੀ ਸਰਕਾਰ ਬਣਦੀ ਆ ਤਾਂ ਕਿਤੇ ਨਾ ਕਿਤੇ ਭਾਰਤੀ ਸਬੰਧਾਂ ਦੇ ਵਿੱਚ ਖਟਾਸ ਹੋ ਸਕਦੀ ਹੈ ਤੇ hind mahasagar ਵੀ ਜਿਹੜਾ ਉਹ ਵੀ ਪ੍ਰਭਾਵਿਤ ਹੋ ਸਕਦਾ ਹੈ। ਤੇ ਪਰ ਇਹਦੇ ਵਿੱਚ ਇਹ ਵੀ ਹਾਲ ਦੇ ਵਿੱਚ ਦੱਸਣਾ ਬਣ ਜਾਂਦਾ ਹੈ ਕਿ ਇਸ ਤੋਂ ਪਹਿਲਾਂ ਮਾਲਦੀਵ ਦੇ ਵਿੱਚ ਜਦੋਂ ਮਾਇਜ਼ੂ ਦੀ ਸਰਕਾਰ ਰਹੀ ਆ ਤਾਂ ਉਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਵਾਰ ਉੱਥੇ ਦਾ ਦੌਰਾ ਕੀਤਾ ਤੇ ਉਸ ਤੋਂ ਬਾਅਦ ਅੰਡੇਮਾਨ ਨਿਕੋਬਾਰ ਦੇ ਬਾਰੇ ਉੱਥੋਂ ਦੇ ਨਾਲ ਸੰਬੰਧਿਤ ਕੁਝ ਟਿੱਪਣੀਆਂ ਉਹਨਾਂ ਨੇ ਇਸ ਨੂੰ ਟੂਰਿਸਟ ਪਲੇਸ ਬਣਾਉਣ ਦੀ ਗੱਲ ਕੀਤੀ, ਜਿਸ ਦੇ ਚੱਲਦੇ ਮਾਲਦੀਵ ਦੇ ਵੱਲੋਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਉੱਤੇ ਟਿੱਪਣੀ ਕੀਤੀ ਗਈ, ਅਪਮਾਨਜਨਕ ਟਿੱਪਣੀ ਕੀਤੀ ਗਈ, ਜਿਸ ਦੇ ਕਾਰਨ ਫਿਰ ਉੱਥੋਂ ਦੇ ਲੋਕਾਂ ਨੇ ਇਸ ਚੀਜ਼ ਦਾ ਜਵਾਬ ਉਹਨਾਂ ਨੂੰ ਆਰਥਿਕ ਵਿਵਸਥਾ ਵਿੱਚ ਖਰਾਬ ਕਰਨ 'ਚ ਦਿੱਤਾ, ਯਾਨੀ ਕਿ ਉਹਨਾਂ ਨੇ ਮਾਲਦੀਵ ਦਾ ਬਾਈਕਾਟ ਕਰ ਦਿੱਤਾ ਤੇ ਇਸ ਦੇ ਚੱਲਦੇ ਮਾਲਦੀਵ ਦੀ ਆਰਥਿਕ ਵਿਵਸਥਾ ਕਾਫੀ ਪ੍ਰਭਾਵਿਤ ਹੋਈ ਹੈ। ਤੇ ਹੁਣ ਉੱਥੇ ਦੁਬਾਰਾ ਫਿਰ ਵੋਟਾਂ ਜਾਰੀ ਨੇ ਤੇ ਜੇਕਰ ਹੁਣ ਉੱਥੇ ਮੁਈਜ਼ੂ ਦੀ ਸਰਕਾਰ ਬਣਦੀ ਹੈ ਤਾਂ ਫਿਰ ਦੁਬਾਰਾ ਕਿਤੇ ਨਾ ਕਿਤੇ ਭਾਰਤ ਅਤੇ hind mahasagar ਨਾਲ ਜਿਹੜੇ ਸਬੰਧ ਨੇ ਉਹ ਜਿਹੜੇ ਪ੍ਰਭਾਵਿਤ ਹੋ ਸਕਦੇ ਨੇ।